ਸਾਡੇ ਗੁਆਂਢੀ ਸਾਬਕਾ ਸਰਪੰਚ ਚਰਨਜੀਤ ਸਿੰਘ ਵੱਲੋਂ ਘੱਟ ਤੋਂ ਘੱਟ 2 ਫੁੱਟ ਦਾ ਰੈਂਪ ਹੋਇਆ, ਜਿਹਦੇ ਵਿੱਚ ਆਪਾਂ ਸਰਕਾਰੀ ਸੰਪਤੀ ਨੂੰ ਛੇੜ ਨਹੀਂ ਸਕਦੇ।
ਨੂੰ ਛੇੜਛਾੜ ਕਰ ਰਹੇ ਹੋ?
ਦੇਖੋ ਜੀ, ਸਰਕਾਰੀ ਪ੍ਰਾਪਰਟੀ ਠੀਕ ਆ, ਪਰ ਸਰਕਾਰੀ ਪ੍ਰਾਪਰਟੀ ਵਿੱਚ ਦੀ ਆਪਾਂ ਹੀ ਲੰਘਣਾ ਵਾ ਕਿ ਸਰਕਾਰ ਨੇ ਉੱਥੋਂ ਦੀ ਬੁਲਡੋਜ਼ਰ ਲੰਘਾਉਣੇ ਆ?
ਰੈਂਪ ਉੱਚਾ ਕੀਤਾ, ਉਹ ਪੰਚਾਇਤ ਦੀ ਸਹਿਮਤੀ ਨਾਲ ਹੋਇਆ?
ਨਹੀਂ ਜੀ, ਨਹੀਂ।
ਅੱਛਾ।
ਦਿਖਾ ਨੂੰ ਕੋਈ ਸਹਿਮਤੀ ਨਹੀਂ ਬੰਦਾ।
ਹਾਂਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਹਰਪਾਲ ਸਿੰਘ ਆ, ਪਿੰਡ ਜਲਾਲਾਬਾਦ, ਡੇਰਾ ਸੋਹਲ।
ਕੀ ਮਾਮਲਾ ਜਿਹੜਾ ਗਲੀ ਦੀਆਂ ਇੱਟਾਂ ਨਾਲ ਛੇੜਛਾੜ ਕੀਤੀ ਗਈ?
ਗਲੀ ਦਾ ਜੀ, ਗਲੀ ਵਿੱਚ ਨਜਾਇਜ਼ ਰੈਂਪ ਬਣਾਇਆ ਗਿਆ ਸਾਡੇ ਗੁਆਂਢੀ ਸਾਬਕਾ ਸਰਪੰਚ ਚਰਨਜੀਤ ਸਿੰਘ ਵੱਲੋਂ। ਘੱਟ ਤੋਂ ਘੱਟ 2 ਫੁੱਟ ਦਾ ਰੈਂਪ ਹੋਇਆ, ਜਿਹਦੇ ਵਿੱਚ ਆਪਾਂ ਸਰਕਾਰੀ ਸੰਪਤੀ ਨੂੰ ਛੇੜ ਨਹੀਂ ਸਕਦੇ। ਇਹ ਸਾਡੇ ਮੌਜੂਦਾ ਸਰਪੰਚ ਦੀ ਵੀ ਨਿਗਰਾਨੀ ਦੇ ਵਿੱਚ ਹੋਇਆ ਵਾ। ਮੈਂਬਰ ਸਰਪੰਚ ਸਾਰੇ ਆਏ ਆ ਇੱਥੇ।
ਉਹਨਾਂ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਉਹਨਾਂ ਵੱਲੋਂ ਕਿਹਾ ਗਿਆ, ਪਰ ਉਹ ਸਰਪੰਚ ਸਾਹਿਬ ਆਪਣੀ ਗੱਲ ਤੋਂ ਨਹੀਂ ਹਟੇ। ਹਾਂ।
ਇਸ ਸੰਬੰਧੀ ਕੋਈ ਬੀਡੀਪੀਓ ਸਾਹਿਬ ਨੂੰ ਕੋਈ ਦਿੱਤੀ ਹੈ?
ਹਾਂਜੀ ਸਰ, ਅਸੀਂ ਉਸੇ ਪਿਛਲੇ ਮਹੀਨੇ ਚੌਥੇ ਮਹੀਨੇ 11 ਤਰੀਕ ਨੂੰ ਆਪਣੀ ਐਪਲੀਕੇਸ਼ਨ ਦੇ ਗਏ ਆ ਬੀਡੀਓ ਸਾਹਿਬ ਨੂੰ। ਬੀਡੀਓ ਸਾਹਿਬ ਨੇ ਸਾਨੂੰ ਇਹ ਭਰੋਸਾ ਦਵਾਇਆ ਕਿ ਅਸੀਂ ਕਰਾਂਗੇ ਤੁਹਾਡਾ ਮਸਲਾ ਹੱਲ।
ਕੋਈ ਕਾਰਵਾਈ ਕੀਤੀ ਗਈ?
ਨਹੀਂ ਜੀ, ਉਹ ਤੋਂ ਬਾਅਦ ਉਹ ਆਪਣਾ ਮੌਕਾ ਵੇਖ ਕੇ ਗਏ ਆ ਆਪਣੇ ਜੇਈ ਸਾਹਿਬ, ਤੇ ਉਹਨਾਂ ਨੇ ਮੌਕੇ ਦੇ ਵਿੱਚ ਹੀ ਉਹ ਵੇਖ ਕੇ ਗਏ ਆ ਵੀ 2 ਤੋਂ 2.5 ਫੁੱਟ ਰੈਂਪ ਨਜਾਇਜ਼ ਚੁੱਕਿਆ ਗਿਆ।
ਕੀ ਮੰਗ?
ਤੁਹਾਨੂੰ ਲੰਘਣ ਤੇ ਮੁਸ਼ਕਲਾਂ ਆ ਰਹੀਆਂ ਨੇ?
ਹਾਂਜੀ ਭਾਜੀ, ਬਹੁਤ ਮੁਸ਼ਕਿਲ ਆ।
ਕੀ ਮੰਗ ਕੀ ਕਰਦੇ ਜੀ?
ਮੰਗ ਇਹੋ ਹੀ ਆ ਭਾਜੀ, ਸਰਕਾਰੀ ਗਲੀ ਹੈ, ਇਹ ਨਹੀਂ ਤਾਂ ਕੋਈ ਆਪਣੀ ਮਰਜ਼ੀ ਨਾਲ ਹੱਥ ਲਾ ਸਕਦਾ, ਸਰਕਾਰੀ ਇੱਟ ਨਹੀਂ ਪੁੱਟ ਸਕਦਾ। ਇਹਨੂੰ ਸਿੱਧਾ ਕੀਤਾ ਜਾਵੇ, ਪੱਧਰਾ ਕੀਤਾ ਜਾਵੇ, ਸਾਡੀ ਮੰਗ ਇਹੋ ਹੀ ਹੈ। ਹਾਂਜੀ, ਪੱਧਰਾ ਕਰਕੇ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਹੁਣ ਮੈਂ ਲਾਸਟ ਵਾਰੀ ਤਰਨਤਾਰਨ ਡੀਡੀਪੀਓ ਦਫ਼ਤਰ ਵੀ ਜਾ ਕੇ ਆਪਣੀ ਐਪਲੀਕੇਸ਼ਨ ਦੇ ਕੇ ਆਇਆ। ਉਹਨਾਂ ਨੇ ਵੀ ਸਾਨੂੰ ਇਹੋ ਹੀ ਕਿਹਾ ਕਿ ਅਸੀਂ ਆਪਣਾ ਪੇਪਰ ਹੀ ਕੱਢ ਸਕਦੇ ਹਾਂ ਤੁਹਾਡੇ, ਅਰਜੀ ਉਹਨਾਂ ਨੂੰ ਖਡੂਰ ਸਾਹਿਬ ਉਹਨਾਂ ਕੱਢੀ ਆ। ਹੁਣ ਖਡੂਰ ਸਾਹਿਬ ਵਾਲੇ ਆਪਣੇ ਬੀਡੀਓ ਸਾਹਿਬ ਉਹ ਕਹਿੰਦੇ ਕਿ ਨਹੀਂ, ਅਸੀਂ ਇਹੋ ਕਰ ਸਕਦੇ ਹਾਂ, ਤੋਂ ਵੱਧ ਨਹੀਂ ਕੋਈ ਕਰ ਸਕਦੇ।
ਤੁਹਾਨੂੰ ਇਨਸਾਫ ਨਹੀਂ ਮਿਲਿਆ ਤਾਂ ਮੀਡੀਆ ਸਾਹਮਣੇ ਆਏ ਹੋ?
ਹਾਂਜੀ ਭਾਜੀ, ਸਾਨੂੰ ਇਹ ਬੀਡੀਓ ਸਾਹਿਬ ਦੀ ਸ਼ਾਇਦ 28 ਤਰੀਕ ਨੂੰ ਬਦਲੀ ਵੀ ਆ, ਰਿਟਾਇਰਮੈਂਟ ਵਾ, ਪਰ 2 ਮਹੀਨੇ ਹੋ ਗਏ। ਤੁਸੀਂ ਆਪ ਵੇਖੋ, 2 ਮਹੀਨਿਆਂ ਦੇ ਵਿੱਚ ਸਾਡਾ ਕੰਮ ਹੋ ਜਾਣਾ ਚਾਹੀਦਾ ਹੈ।
ਸੀਐਮ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਜਿਹੜੀ ਸਰਕਾਰੀ ਸੰਪਤੀ ਨਾਲ ਛੇੜਛਾੜ ਨਹੀਂ ਕੀਤੀ ਜਾਊਗੀ।
ਨਹੀਂ ਭਾਈ, ਇਹ ਵੇਖੋ ਤੁਹਾਡੇ ਸਾਹਮਣੇ ਸਾਰਾ ਕੁਝ।
ਕੀ ਉਹਨਾਂ ਕੋਲੋਂ ਕੀ ਉਮੀਦ ਕਰਦੇ ਜੀ?
ਇਹੋ ਹੀ ਭਾਜੀ, ਅਸੀਂ ਆਪਣੇ ਇਨਸਾਫ ਦੀ ਮੰਗ ਕਰਦੇ ਹਾਂ ਕਿ ਸਾਡਾ ਗਲੀ ਪੱਧਰੀ ਕੀਤੀ ਜਾਵੇ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਇਹੀ ਪਿੰਡ ਡੇਰਾ ਸੋਹਲ ਜੀ।
ਇਹ ਕੀ ਮਾਮਲਾ ਜਿਹੜਾ ਗਲੀ ਦੇ ਵਿੱਚ ਇੱਟਾਂ ਨੂੰ ਪੁੱਟ ਕੇ ਜਿਹੜਾ ਰੈਂਪ ਬਣਾਇਆ ਗਿਆ?
ਮਾਮਲਾ ਵੀਰੇ ਇਦਾਂ ਕਿ ਵੀਰ ਨੇ ਨਾ ਰੈਂਪ ਬਣਾਇਆ ਸੀਗਾ ਆ ਜਿਹੜਾ, ਇਹੀ ਮਾਮਲਾ, ਤੇ ਉਹ ਐਲੀਗੇਸ਼ਨ ਲਾ ਰਿਹਾ ਕਿ ਉੱਚਾ ਬਣਿਆ। ਬਿਲਕੁਲ ਉੱਚਾ ਬਣਿਆ, ਅਸੀਂ ਇਹ ਨਹੀਂ ਕਹਿ ਰਹੇ ਕਿ ਸਹੀ ਬਣਿਆ, ਠੀਕ ਹੈ ਜੀ। ਪਰ ਜਦੋਂ ਰੈਂਪ ਵੀਰ ਜੀ ਉਹਨਾਂ ਨੇ ਬਣਾਉਣਾ ਸੀਗਾ ਨਾ, ਤੇ ਭਾਜੀ ਹੋਣਾ ਨੇ, ਸਰਪੰਚ ਸਾਹਿਬ ਨੇ ਇਹਨਾਂ ਦੇ ਘਰੇ ਭੇਜਿਆ ਸੀ। ਉਹ ਕਹਿੰਦੇ ਸੀ ਤੁਸੀਂ ਬਣਾ ਲਓ, ਪਰ ਥੋੜਾ ਉੱਚਾ ਕਰਕੇ। ਹੁਣ ਇਹਨਾਂ ਦਾ ਐਲੀਗੇਸ਼ਨ ਇਹ ਹੈ ਕਿ ਇਹ ਜ਼ਿਆਦਾ ਉੱਚਾ ਬਣ ਗਿਆ।
ਹਾਂਜੀ, ਆਹ ਰੌਲਾ ਜੀ।
ਇਹਦੀ ਕੋਈ ਆਪਾਂ ਕਹਿ ਸਕਦੇ ਹਾਂ ਕੋਈ ਪਰਮਿਸ਼ਨ ਵਗੈਰਾ ਲਈ ਉੱਚਾ ਕਰਨ ਦੀ ਪੰਚਾਇਤ ਤੋਂ?
ਨਹੀਂ ਨਹੀਂ ਜੀ, ਕੋਈ ਨਹੀਂ ਜੀ, ਨਹੀਂ ਨਹੀਂ।
ਤੇ ਕੀ ਲੱਗਦਾ ਨਹੀਂ ਇਹ ਸਰਕਾਰੀ ਗਲੀ ਦੀ ਇੱਟਾਂ ਨੂੰ ਪੁੱਟ ਕੇ?
ਭਾਜੀ ਬਿਲਕੁਲ, ਅਸੀਂ ਇਹ ਨਹੀਂ ਕਹਿੰਦੇ ਵੀ ਇਹ ਸਹੀ ਬਣਿਆ, ਇੱਕ ਬੰਦੇ ਨੇ ਨਹੀਂ ਕਿਹਾ, ਅਸੀਂ ਕਹਿੰਦੇ ਚਲੋ ਠੀਕ ਹੈ ਗਲਤ ਆ। ਅਸੀਂ ਇਹ ਨਹੀਂ ਕਹਿੰਦੇ ਸਹੀ ਬਣਿਆ, ਅਸੀਂ ਕਹਿੰਦੇ ਗਲਤ ਆ। ਪਰ ਇਹ ਆ ਕਿ ਅਸੀਂ ਉਹ ਵੀਰ ਜੀ ਹੋਣਾਂ ਨੇ ਜਦੋਂ ਭਾਜੀ ਹੁਣੀ ਗਿਆ ਸੀ ਨਾ ਪੁੱਛਣ, ਆਹ ਵੀਰ ਜੀ ਹੁਣੀ ਉਹਨਾਂ ਘਰੇ, ਉਹ ਕਹਿੰਦੇ ਥੋੜਾ ਤੁਸੀਂ ਨਾ ਉੱਚਾ ਕਰਕੇ ਬਣਾ ਲਓ, ਜ਼ਿਆਦਾ ਬਣ ਗਿਆ। ਫਿਰ ਵੀਰ ਜੀ ਹੋਣਾਂ ਨੇ ਸਾਨੂੰ ਉਦੋਂ ਦੱਸਿਆ ਪੰਚਾਇਤ ਨੂੰ ਜਦੋਂ ਬਿਲਕੁਲ ਕੰਪਲੀਟ ਹੋ ਗਿਆ। ਜੇ ਮੰਨ ਲਓ ਸਟਾਰਟ ਹੁੰਦਾ ਉਦੋਂ ਦੱਸਦੇ, ਆਪਾਂ ਉਦੋਂ ਰੁਕਵਾ ਸਕਦੇ ਸੀ। ਫਿਰ ਵੀ ਅਸੀਂ ਇਹਨਾਂ ਵੀਰ ਜੀ ਹੋਣਾਂ ਨੂੰ ਇਹ ਕਿਹਾ ਕਿ ਆਪਾਂ ਇਦਾਂ ਕਰਦੇ, ਰੈਂਪ ਆਪਾਂ ਨੀਵਾਂ ਕਰ ਦਿੰਦੇ ਹਾਂ 5-6 ਇੰਚ, ਤੇ ਤੁਹਾਡੇ ਵਾਲਾ ਬੰਨਾ ਥੋੜਾ ਗੇਟ ਦੇ ਉੱਚਾ ਕਰਕੇ ਆਪਾਂ ਇੱਕ ਲੈਵਲ ਦੇ ਵਿੱਚ ਗਲੀ ਬਣਾ ਦਿੰਦੇ ਹਾਂ ਜੀ। ਇਹ ਕੱਲ ਵੀ ਗੱਲ ਹੋਈ, ਦੁਪਹਿਰੇ ਜੈਸ ਹੋ ਗਈ ਵੀ ਰਾਤ ਨੂੰ ਆ ਗਿਆ ਵੀ ਨਹੀਂ, ਅਸੀਂ ਇਹ ਗੱਲ ਨੂੰ ਐਗਰੀ ਨਹੀਂ ਕਰਦੇ।
ਤੁਹਾਡੇ ਵੱਲੋਂ ਪੰਚਾਇਤ ਵੱਲੋਂ ਕੀ ਕਾਰਵਾਈ ਕੀਤੀ ਜਾਊਗੀ?
ਸਾਡੇ ਵੱਲੋਂ ਕੋਈ ਨਹੀਂ, ਅਸੀਂ ਤੇ ਸਹਿਮਤ, ਅਸੀਂ ਤੇ ਵੀਡੀਓ ਸਾਹਿਬ ਨੂੰ ਕਹੇ ਆ ਜੀ, ਸਾਡੇ ਵੱਲੋਂ ਮਹਿਕਮਾ ਜਿਹੜੀ ਮਰਜ਼ੀ ਕਾਰਵਾਈ ਕਰੇ। ਹੁਣ ਤਾਂ ਅਸੀਂ ਪਿੰਡ ਦੀ ਪੰਚਾਇਤ ਜੀ, ਅਸੀਂ ਦੋਵਾਂ ਘਰਾਂ 'ਚ ਨਾਲ ਲੜ ਸਕਦੇ ਹਾਂ ਜੀ। ਸਾਨੂੰ ਦੋਵੇਂ ਘਰ ਸਾਂਝੇ, ਉਹ ਵੀ ਸਾਂਝਾ ਜੀ, ਉਹ ਵੀ ਸਾਂਝਾ। ਅਸੀਂ ਤਾਂ ਸਾਰੇ ਬੰਨੇ ਇੱਕ ਹੀ ਗੱਲ ਕਰਨੀ ਆ ਜੀ ਜਿਹੜੀ ਸੱਚੀ ਆ। ਝੂਠ ਅਸੀਂ ਬੋਲਣਾ ਨਹੀਂ, ਨਾ ਹੀ ਗਲਤ ਗੱਲ ਨੂੰ ਸਹੀ ਕਹਿ ਸਕਦੇ ਹਾਂ, ਨਾ ਸਹੀ ਨੂੰ ਗਲਤ ਕਹਿ ਸਕਦੇ ਹਾਂ।
ਜਿਹੜਾ ਇਹਨਾਂ ਰੈਂਪ ਉੱਚਾ ਕੀਤਾ ਉਹ ਪੰਚਾਇਤ ਦੀ ਸਹਿਮਤੀ ਨਾਲ ਹੋਇਆ?
ਨਹੀਂ ਜੀ ਨਹੀਂ।
ਅੱਛਾ।
ਦਿਖਾ ਨੂੰ ਕੋਈ ਸਹਿਮਤੀ ਨਹੀਂ ਬੰਦਾ।
ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ?
ਮੇਰਾ ਨਾਂ ਜੀ ਬਲਦੇਵ ਸਿੰਘ, ਪਿੰਡ ਮੇਰਾ ਡੇਰਾ ਸੋਹਲ, ਯਾਨੀ ਕਿ ਮੇਰੀ ਜਿਹੜੀ ਧਰਮ ਪਤਨੀ ਆ ਬੀਬੀ ਸੁਖਰਾਜ ਕੌਰ, ਉਹ ਐ ਵੇਲੇ ਮੌਜੂਦਾ ਸਰਪੰਚ ਆ।
ਸਰ, ਇਹ ਕੀ ਮਾਮਲਾ ਜੀ ਗਲੀ ਦਾ ਜਿਹੜਾ ਸਰਕਾਰੀ ਇੱਟਾਂ?
ਗਲੀ ਦਾ ਮਾਮਲਾ ਸੀ ਜੀ, ਮੈਂ ਤੇ ਮੈਨੂੰ ਸਰਪੰਚ ਸਾਹਿਬ ਨੇ ਕਿਹਾ ਸਾਬਕਾ ਨੇ ਕਿ ਇਹਨਾਂ ਦਾ ਜਾ ਕੇ ਵੇਖ ਕੇ ਆ ਤੇ ਪੁੱਛ ਕੇ ਆ ਵੀ ਜੇ ਕਹਿਣ ਤੇ ਅਸੀਂ ਉੱਚਾ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ। ਮੈਂ ਇਹਨਾਂ ਨਾਲ ਗਿਆ, ਉਹਨਾਂ ਨੂੰ ਪੁੱਛਿਆ, ਉਹ ਆਂਹਦੇ ਜੀ ਆਪਣਾ ਖਰਚੇ ਤੇ ਕਰਨ ਸਕਦੇ ਤੇ ਕਰ ਲੈਣ ਤੇ ਸਾਨੂੰ ਕੋਈ ਇਤਰਾਜ਼ ਨਹੀਂਗਾ। ਪਰ ਉਹ ਗੱਲ ਕਰੀ ਵੀ ਇਤਰਾਜ਼ ਐ ਕਰਕੇ ਹੋ ਗਿਆ, ਰੈਂਪ ਬਣ ਗਿਆ ਉੱਚਾ।
ਅੱਛਾ।
ਉੱਚਾ ਬਣਨ ਕਰਕੇ ਇਤਰਾਜ਼ ਹੋਇਆ। ਫਿਰ ਮੈਂ ਕੱਲ ਵੀ ਆਏ, ਕੋਈ ਰਿਸ਼ਤੇਦਾਰ ਆਏ ਸੀ, ਮੈਂ ਉਹਨਾਂ ਨੂੰ ਵੀ ਨਿਆਂ ਦਿੱਤਾ। ਮੈਂ ਕਿਹਾ ਜੇ ਬਾਹਲੀ ਗੱਲ ਇਹਨਾਂ ਵਾਲੇ ਪਾਸੇ ਪਾ ਕੇ ਮਿੱਟੀ ਤਾਂ ਉੱਚਾ ਕਰ ਦਿੰਨੇ ਆ, ਤੇ ਉਹ ਰੈਂਪ ਨੂੰ ਅਸੀਂ ਢਾਹ ਕੇ 6-7 ਇੰਚ ਨੀਵਾਂ ਕਰ ਦਿੰਦੇ।
ਇਹ ਸਾਰਾ ਕੁਝ ਤੁਹਾਡੀ ਸਹਿਮਤੀ ਨਾਲ ਹੋਇਆ?
ਹਾਂਜੀ, ਨਹੀਂ, ਸਹਿਮਤੀ ਤੇ ਉਹਨਾਂ ਨੂੰ ਕਹਿੰਦੇ ਰਹੇ ਆ, ਮੁੜ ਕੇ ਨਹੀਂ ਦੋਵੇਂ ਘਰ ਰਲ ਗਏ ਵੀ ਅਸੀਂ ਇਹ ਆਪਣੇ ਉਹ ਜਿੱਤੇ ਅੜ ਗਿਆ, ਉਹ ਵੀ ਅੜ ਗਏ ਤੇ ਸਾਡਾ ਤੇ ਕੋਈ ਮੁੜ ਕੇ ਰੋਲ ਹੀ ਨਾ ਰਹਿ ਗਿਆ। ਇਹ ਫਿਰ ਸਿੱਧੇ ਵੀਡੀਓ ਸਾਹਿਬ ਕੋਲ ਚੱਲ ਗਏ।
ਤੁਹਾਡੇ ਪੰਚਾਇਤ ਵੱਲੋਂ ਕੀ ਐਕਸ਼ਨ ਲਿਆ ਜਾਊਗਾ ਇਹਦੇ ਵਿੱਚ?
ਸਾਡੇ ਪੰਚਾਇਤ ਵੱਲੋਂ ਹੁਣ ਅਸੀਂ ਤੇ ਸਰਬਸੰਮਤੀ ਨਾਲ ਬਣੇ, ਅਸੀਂ ਕਿਸੇ ਤੇ ਵੀ ਐਕਸ਼ਨ ਨਹੀਂ ਲੈ ਸਕਦੇ। ਜੇ ਤੇ ਹੋਵੇ ਨਾ ਵੀ ਸਾਡੇ ਕੋਈ ਧੜਾਬੰਦੀ ਆ, ਫਿਰ ਤੇ ਅਸੀਂ ਕਿਸੇ ਦੇ ਤੇ ਐਕਸ਼ਨ ਲਈਏ। ਅਸੀਂ ਕੀ ਐਕਸ਼ਨ ਲੈ ਸਕਦੇ ਹਾਂ? ਸਰਬਸੰਮਤੀ ਨਾਲ ਬਣਾਇਆ, ਸਾਰੇ ਪਿੰਡ ਨੇ ਬਣਾਇਆ।
ਨਹੀਂ, ਸਰਕਾਰੀ ਪ੍ਰਾਪਰਟੀ
ਨਹੀਂ, ਅਸੀਂ ਤੇ ਇਹ ਕਰ ਸਕਦੇ ਸਾਂ ਇਹਨਾਂ ਦਾ ਕਿ ਬਹਿ ਕੇ ਇਹਨਾਂ ਨਾਲ ਜੋ ਅਸੀਂ ਕਿਹਾ ਵੀ ਕੋਲੋਂ ਖਰਚਾ ਲਾ ਕੇ ਵੀ ਤੁਹਾਡਾ ਸੈਟਿੰਗ ਕਰ ਦਿੰਦੇ ਆ, ਪਰ ਇਹ ਨਹੀਂ ਕੋਈ ਆਏ ਤੇ ਅਸੀਂ ਹੁਣ ਕੀ ਕਰ ਸਕਦੇ? ਅਸੀਂ ਵੀਡੀਓ ਸਾਹਿਬ ਨੂੰ ਕਹਿ ਦਿੱਤਾ ਕਿ ਤੁਸੀਂ ਆ ਕੇ ਇਹਨਾਂ ਦਾ ਜਿੱਦਾਂ ਮਸਲਾ ਹੁੰਦਾ ਹੱਲ ਕਰ ਦਿਓ।
ਠੀਕ। ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਚਰਨਜੀਤ ਸਿੰਘ।
ਕਿਹੜਾ ਪਿੰਡ ਹੈ ਜੀ?
ਡੇਰਾ ਸੋਹਲ।
ਇੱਕ ਹਰਪਾਲ ਸਿੰਘ ਨੌਜਵਾਨ ਤੁਹਾਡੇ ਤੇ ਦੋਸ਼ ਲਾ ਰਿਹਾ ਵੀ ਜਿਹੜਾ ਸਰਕਾਰੀ ਗਲੀ ਨੂੰ ਪੁੱਟ ਕੇ ਉੱਚਾ ਕੀਤਾ ਗਿਆ, ਕੋਈ ਪਰਮਿਸ਼ਨ ਨਹੀਂ ਲਈ। ਕੀ ਹੈ ਸਾਰਾ ਮਾਮਲਾ ਜੀ?
ਮਾਮਲਾ ਵੇਖੋ ਜੀ, ਗੱਲ ਇਹ ਆ ਵੀ ਇਹ ਸਾਡਾ ਸਾਰਾ ਪਰਿਵਾਰ ਇੱਕ ਹੀ ਆ, ਇਹ ਸਾਡੇ ਸਕੇ ਹੀ ਆ। ਚਲੋ ਵਧੀਆ ਰਹਿੰਦੇ ਸਾਰੇ, ਗੱਲਬਾਤ ਹੀ ਕੋਈ ਨਹੀਂ, ਕੋਈ ਸਾਡਾ ਲੜਾਈ ਝਗੜਾ ਨਹੀਂ ਆ, ਕੋਈ ਕੁਛ ਨਹੀਂ। ਮੈਂ ਕੁਛ ਘਰ ਦਾ ਕੰਮ ਕਰਾਇਆ, ਮੇਰਾ ਗੇਟ ਉੱਚੇ ਹੋ ਗਏ ਕੁਛ, ਤੇ ਮੈਂ ਫਿਰ ਇਹਨਾਂ ਨੂੰ ਪੁੱਛਿਆ ਦੋ ਤਿੰਨ ਵਾਰੀ ਵੀ ਆਪਾਂ ਗਲੀ ਉੱਚੀ ਕਰ ਲਈਏ, ਤੁਹਾਡਾ ਵੀ ਥੋੜਾ ਨੀਵਾਂ ਵਾ ਤੇ ਮੇਰਾ ਵੀ ਉੱਚਾ ਹੋ ਗਿਆ ਵਾ, ਤੇ ਆਪਾਂ ਬਰਾਬਰ ਕਰ ਲਈਏ। ਇਹਨਾਂ ਨੇ ਪਹਿਲਾਂ ਸਹਿਮਤੀ ਦੇਤੀ, ਹਫਤਾ ਲੰਘ ਗਿਆ, ਤਿੰਨ ਚਾਰ ਵਾਰੀ ਪੁੱਛਿਆ, ਫਿਰ ਕਹਿੰਦੇ ਵੀ ਸਾਡੇ ਕੋਲ ਖਰਚਾ ਨਹੀਂ ਹੈਗਾ, ਤੁਸੀਂ ਆਪ ਖਰਚਾ ਲਾ ਲਓ। ਮੈਂ ਕਿਹਾ ਵੀ ਸਾਂਝੇ ਥਾਂ ਤੇ ਖਰਚਾ ਲਾਉਣਾ, ਮੁੜ ਕੇ ਕੱਲ੍ਹ ਨੂੰ ਆਪਾਂ ਹਿਸਾਬ ਕਰਦੇ ਫਿਰ ਲੜਦੇ ਰਵਾਂਗੇ। ਫਿਰ ਸਰਪੰਚ ਸਾਹਿਬ ਨੂੰ ਮੈਂ ਘਲਾਇਆ, ਇਹਨਾਂ ਨੂੰ ਕਹਿੰਦੇ ਵੀ ਸਾਡੇ ਕੋਲ ਤੇ ਖਰਚਾ ਨਹੀਂ ਹੈਗਾ, ਤੁਸੀਂ ਆਪਣੇ ਤੌਰ ਤੇ ਆਪਣਾ ਜਿੰਨਾ ਕਰਨਾ ਕਰ ਲਓ। ਚਲੋ ਜੀ, ਮੈਂ ਲਾ ਕੇ ਫਿਰ ਮਿਸਤਰੀ ਬੰਦੇ ਤੇ ਮਿੱਟੀ ਪਾਈ, ਤਿੰਨ ਟਰਾਲੀਆਂ ਤੇ ਉਹਨੂੰ ਬਣਾਤਾ, 3-4 ਦਿਨ ਲੱਗੇ।
ਇਹ ਲੱਗਦਾ ਨਹੀਂ ਤੁਹਾਨੂੰ ਵੀ ਇਹ ਤੁਹਾਡਾ ਪਰਿਵਾਰਕ ਮਸਲਾ ਹੈ ਤਾਂ ਤੁਸੀਂ ਸਰਕਾਰੀ ਪ੍ਰਾਪਰਟੀ ਨੂੰ ਛੇੜਛਾੜ ਕਰ ਰਹੇ ਹੋ?
ਦੇਖੋ ਜੀ, ਸਰਕਾਰੀ ਪ੍ਰਾਪਰਟੀ ਠੀਕ ਆ, ਪਰ ਸਰਕਾਰੀ ਪ੍ਰਾਪਰਟੀ ਵਿੱਚ ਦੀ ਆਪਾਂ ਹੀ ਲੰਘਣਾ ਵਾ ਕਿ ਸਰਕਾਰ ਨੇ ਉੱਥੋਂ ਦੀ ਬੁਲਡੋਜ਼ਰ ਲੰਘਾਉਣੇ ਆ? ਹੁਣ ਮੇਰਾ ਗੇਟ 3 ਫੁੱਟ ਉੱਚਾ ਸੀਗਾ ਤੇ ਮੈਨੂੰ ਪ੍ਰੋਬਲਮ ਆਉਂਦੀ ਸੀ ਤੇ ਮੈਂ ਤਾਂ ਕਰਕੇ ਕੀਤਾ। ਤੇ ਹੁਣ ਚੱਕਰ ਇਹ ਆ ਵੀ ਸਹਿਮਤੀ ਇਹਨਾਂ ਦੇਤੀ, ਸਾਰਾ ਕੁਝ ਕਰਤਾ, ਜਦੋਂ ਬਣ ਗਿਆ ਤੇ ਬਾਅਦ ਚ ਜਾ ਕੇ ਦਰਖਾਸਤ
ਜਿਹੜੀ ਸਹਿਮਤੀ ਤੁਹਾਨੂੰ ਦਿੱਤੀ ਸੀ, ਕੋਈ ਲਿਖਤੀ ਦਿੱਤੀ ਜਾਂਦਾ ਸੀ?
ਦੇਖੋ, ਪਰਿਵਾਰਾਂ ਦੇ ਵਿੱਚ ਜਾਂ ਪਿੰਡ ਦੇ ਵਿੱਚ ਲਿਖਤੀ ਕਾਰਵਾਈਆਂ ਕਿੱਥੇ ਹੁੰਦੀਆਂ ਤੇ ਦਫ਼ਤਰਾਂ ਦੇ ਵਿੱਚ ਹੁੰਦੀਆਂ, ਠੀਕ ਆ ਨਾ? ਸਰਪੰਚ ਸਾਹਿਬ ਜਦੋਂ ਚਲੇ ਗਏ ਤੇ ਇਹਦੋਂ ਵੱਡੀ ਸਹਿਮਤੀ ਹੋਰ ਕੀ ਹੋ ਸਕਦੀ ਆ? ਪਰ ਬਾਅਦ ਦੇ ਵਿੱਚ ਇਹਨਾਂ ਦੇ ਪਤਾ ਨਹੀਂ ਕੀ ਮਨ ਚ ਆਈ ਆ, ਕੋਈ ਮੈਨੂੰ ਸਮਝ ਨਹੀਂ ਲੱਗਦੀ। ਹੁਣ ਕਿੰਨੇ ਮਤਲਬ ਰਿਸ਼ਤੇਦਾਰ ਵੀ ਆਏ ਜਾਂ ਪੰਚਾਇਤ ਵਾਲੇ ਵੀ ਦੋ ਤਿੰਨ ਵਾਰੀ ਗਏ ਆ, ਤੇ ਹੁਣ ਇੱਕੋ ਗੱਲ ਦੀ ਇਹਨਾਂ ਜਿੱਦ ਫੜੀ ਹੋਈ ਆ ਕਿ ਥੱਲਿਓਂ ਤੱਕ ਪੁੱਟਣਾ ਚਾਹੀਦਾ।
ਤੁਹਾਨੂੰ ਜਿਹੜੇ
ਚਲੋ ਮੰਨ ਲਓ ਮੈਂ ਕਹਿੰਦਾ ਵਾਂ ਵੀ ਪੁੱਟ ਦੇਣ, ਕੋਈ ਗੱਲ ਨਹੀਂ।
ਤੁਹਾਨੂੰ ਜਿਹੜੇ ਬੀਡੀਪੀਓ ਵੱਲੋਂ ਨੋਟਿਸ ਆਇਆ, ਉਹਦਾ ਕੋਈ ਜਵਾਬ ਦਿੱਤਾ ਤੁਸੀਂ?
ਮੈਂ ਜਵਾਬ ਦਿੱਤਾ ਸੀ।
ਠੀਕ।
ਮੈਂ ਆਪਣੀ ਜੋ ਹਲਫੀਆ ਬਿਆਨ ਸੀ, ਮੈਂ ਉਹ ਦੇ ਆਇਆ ਸੀ ਉੱਥੇ। ਤੇ ਚਲੋ ਬੀਡੀਓ ਸਾਹਿਬ ਨੇ ਜੋ ਕਾਈ ਮਹਿਕਮੇ ਨੇ ਜੋ ਕਾਰਵਾਈ ਕਰਨੀ ਉਹ ਤੇ ਉਹਨਾਂ ਨੂੰ ਪਤਾ ਹੋਊਗਾ, ਉਹਦੇ ਬਾਰੇ ਤੇ ਅਸੀਂ ਕੁਝ ਨਹੀਂ ਜਾਣਦੇ।
ਠੀਕ ਹੈ।
ਪੁੱਟ ਦੇਣਾ। ਮੇਰਾ ਰੈਂਪ ਵਿਹੜਾ ਹੋ ਗਿਆ, ਮੇਰਾ ਗੇਟ ਹੋ ਗਿਆ 4 ਫੁੱਟ ਉੱਚਾ, 3 ਫੁੱਟ ਉੱਚਾ, ਤੇ ਮੇਰਾ ਵੀ ਕੋਈ ਰਾਈਟ ਬਣਦਾ ਲੰਘਣ ਦਾ ਕਿ ਸਿਰਫ ਇਹੋ ਗੱਲ ਵਾ ਵੀ ਆਪਾਂ ਕਾਨੂੰਨ ਦੀ ਲਕੀਰ ਪੁੱਟੀ ਜਾਣੀ ਹੈ?
ਠੀਕ ਹੈ ਜੀ।